ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਕਾਂਜਲੀ ਤੇ ਜ਼ਿਲ੍ਹਾ ਹੈਗਾ ਜੀ ਸੰਗਰੂਰ। ਘਰੇਲੂ ਮੱਝ ਆ ਬਾਈ ਕੋਲ, ਕੋਈ ਵਪਾਰ ਦਾ ਕੰਮ ਨਹੀਂ। ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋ ਕਰਕੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕਦੇ। ਲੈਂਦੇ ਹਾਂ ਜੀ ਆਪਾਂ ਬਾਈ ਤੋਂ ਜਾਣਕਾਰੀ, ਕਰਦੇ ਹਾਂ ਜੀ ਗੱਲਬਾਤ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਮੇਰਾ ਦਰਬਾਰਾ ਸਿੰਘ ਨਾਮ ਹੈ ਜੀ।
ਹਾਂ, ਠੀਕ ਹੈ ਜੀ। ਪਿੰਡ?
ਤੇ ਪਿੰਡ ਮੇਰਾ ਕਾਂਜਲੀ ਹੈ।
ਹਾਂਜੀ।
ਕਾਂਜਲੀ ਸਾਡਾ ਪਿੰਡ ਹੈ, ਜ਼ਿਲ੍ਹਾ ਸੰਗਰੂਰ ਹੈ।
ਠੀਕ ਹੈ ਜੀ। ਨੇੜੇ ਨੇੜੇ ਪਿੰਡ ਕਿਹੜੇ ਪੈਂਦੇ?
ਨੇੜੇ ਪਿੰਡ ਇੱਧਰ ਕਾਂਜਲਾ ਹੈ।
ਹਾਂਜੀ।
ਇੱਧਰ ਨੱਤ ਪਿੰਡ ਪੈਂਦਾ ਹੈ।
ਹਾਂਜੀ।
ਉਧਰ ਜੋ ਆਪਾਂ ਬਰਨਾਲੇ ਕਹਿੰਦੇ ਹੁੰਦੇ ਆ ਤੇ ਉਧਰ ਕਿਲਾ ਤੇ ਪਟੂਹੇ ਪੈਂਦੇ ਨੇ।
ਠੀਕ ਹੈ ਜੀ। ਹਾਂਜੀ ਬਾਪੂ ਜੀ, ਆਪ ਮੱਝ ਦੀ ਜਾਣਕਾਰੀ ਦਿਓ, ਕਿਵੇਂ ਸੂਈ ਸੂਣਾ ਜੀ ਇਹਨੇ?
ਮੱਝ ਸਾਡੀ ਤੀਜੇ ਸੂਏ ਸੂਣੀ ਨੇ ਹੁਣ।
ਹਾਂਜੀ।
ਘਰ ਦੀ ਮੱਝ ਹੈ।
ਠੀਕ ਹੈ ਜੀ।
ਤੇ ਦੁੱਧ ਦੇ ਥੱਲੇ 12 ਤੋਂ 13 ਲੀਟਰ ਦੁੱਧ ਹੈਗਾ।
ਠੀਕ ਹੈ, ਪਿਛਲੇ ਸੂਏ?
ਹਾਂਜੀ।
ਕਿੰਨੇ ਦਿਨ ਬਾਕੀ ਬਾਪੂ ਜੀ ਇਹਦੇ?
ਹਲੇ ਇਹਦੇ ਰਹਿੰਦੇ ਨੇ ਦਿਨ, 13 ਤਰੀਕ ਤੱਕ ਪੂਰੇ ਹੋਣੇ ਨੇ।
ਠੀਕ ਹੈ ਜੀ।
ਹਾਂਜੀ।
ਲੋ ਭਰਾ, 13 ਦਿਨ ਤਰੀਕ ਤੱਕ ਦਿਨ ਪੂਰੇ ਨੇ।
ਹਾਂਜੀ।
ਚੈੱਕ ਕਰ ਸਕਦੇ ਹੋ।
ਠੀਕ ਹੈ।
ਹਲੇ ਪਏ ਮੰਨ ਕੇ ਚੱਲੋ ਠੀਕ ਹੈ ਜੀ।
ਥਣ ਥੁਣ ਸਾਰੇ ਸਹੀ ਨੇ। ਕਿਸੇ ਪਾਸੇ ਉਹ ਨਹੀਂ, ਸਾਡੀ ਘਰ ਦੀ ਚੋਈ ਹੋਈ ਆਪਦੀ।
ਠੀਕ ਹੈ ਜੀ, ਘਰ ਦੀ ਝੋਟੀ ਆਪਣੀ?
ਘਰ ਦੀ ਝੋਟੀ ਸਾਡੀ।
ਠੀਕ ਹੈ ਜੀ।
ਵੀ ਥਣ ਸਾਰੇ ਸਹੀ ਨੇ।
Okay, okay.
ਸਾਰੇ ਕੋਈ ਵੀ ਨੁਕਸ ਨਹੀਂ ਕਿਸੇ ਪਾਸੇ ਪੂਰਾ ਵੀ।
ਠੀਕ ਹੈ ਜੀ। ਲਓ ਜੀ, ਤੋਰ ਦਿਓ ਮਾੜਾ ਜਿਹਾ।
ਸਭ ਤੋਂ।
ਲੋ ਭਰਾ, ਚੈੱਕ ਕਰ ਸਕਦੇ ਹੋ।
ਮੈਂ ਕੋਈ
ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਜੀ, ਠੀਕ ਹੈ। ਹਲੇ ਕੱਚੀ ਆ। ਬਾਕੀ ਲੇਵਾ ਲੂਵਾ ਤੁਹਾਨੂੰ ਦਿਖਾਉਣਾ, ਘਰੇਲੂ ਮੱਝ ਆ ਭਰਾ। ਠੀਕ ਹੈ ਜੀ, ਘਰ ਦੇ ਪਸ਼ੂ ਸਾਰੇ ਬਾਪੂ ਦੇ। ਲਓ ਜੀ। ਲੇਵਾ ਦੇਖ ਸਕਦੇ ਹੋ। ਠੀਕ ਹੈ ਜੀ। ਕਰਮਾਂ ਵਾਲੀ ਦਾ ਲੇਵਾ।
ਚਲੋ ਤਾਂ ਪੂਰਾ ਵਧੀਆ ਬਣਾ ਲੈਂਦੀ ਇਹ।
ਠੀਕ ਹੈ ਜੀ, ਠੀਕ ਹੈ। ਹਲੇ ਕੱਚੀ ਹੈ ਨਾ, ਤਾਂ ਕਰਕੇ।
ਹਾਂਜੀ, ਹਾਂ, ਕੱਚੀ ਕਰਕੇ ਹੋਇਆ।
ਲਓ ਜੀ। ਬੰਨ੍ਹ ਦਿਓ ਜੀ, ਬੰਨ੍ਹ ਦਿਓ। ਬਸ ਲਓ ਜੀ। ਠੀਕ ਹੈ ਜੀ। ਹਲੇ ਕਰਮਾਂ ਵਾਲੀ ਦਿਨ ਬਾਕੀ ਆ। ਦੁੱਧ ਪਿਛਲੇ ਸੂਏ 12 ਲੀਟਰ ਦੱਸਿਆ ਬਾਪੂ ਜੀ।
12-13 ਲੀਟਰ ਦੁੱਧ ਹੈਗਾ ਇਧਰ।
ਠੀਕ ਹੈ ਜੀ।
ਉਹ ਕਿਹੜਾ ਘਰ ਦੀ ਹੈ, ਕਿਹੜਾ ਆਪਾਂ ਨੇ ਵਪਾਰ ਕੰਮ ਹੈ, ਵੇਚਣ ਦੀ ਉਹ ਜਿਹੜੀ ਗੱਲ ਹੈ।
ਠੀਕ ਹੈ ਜੀ। ਥਣ
ਵੀ 15 ਕਹਿ ਦਈਏ, 16 ਕਹਿ ਦਈਏ।
ਠੀਕ ਹੈ ਜੀ।
ਘਰੇ ਤਾਂ ਡੰਗਰਾਂ ਦੇ ਹਿਸਾਬ ਦੀ ਸੇਵਾ ਹੁੰਦੀ ਹੈ ਨਾ ਫਿਰ।
ਠੀਕ ਹੈ ਜੀ। ਰੇਟ ਬਾਪੂ ਜੀ ਇਹਦਾ?
ਰੇਟ ਇਹਦਾ ਕੀ ਰੱਖਿਆ ਜੀ? ਕਿਵੇਂ? ਉਹਦਾ ਫੋਨ ਤੇ ਕਰ ਲਾਂਗੇ, ਰੇਟ ਦੀ ਗੱਲ ਹੈ।
ਰੇਟ ਫੋਨ ਤੇ ਕਹਿੰਦੇ ਆ।
ਰੇਟ ਫੋਨ ਤੇ ਕਰ ਕੱਚੀ ਆ, ਕੱਚੀ ਕਰਕੇ ਰੇਟ ਤਾਂ ਹੀ ਬੋਲਦੇ ਨਹੀਂ।
ਹਲੇ ਕੱਚੀ ਹੈ ਨਾ, ਤਾਂ ਕਰਕੇ। ਠੀਕ ਹੈ ਜੀ, ਠੀਕ ਹੈ।
ਜਦੋਂ ਸੂਣ ਤੇ ਰੇਟ ਕਰ ਲਾਂਗੇ।
ਠੀਕ ਹੈ ਜੀ। ਬਾਪੂ ਜੀ ਨਾਲ ਜਰੂਰ ਕਨੈਕਟ ਕਰੋ ਭਰਾ।
ਹਾਂਜੀ।
ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.